ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਆਪਾਂ ਫਿਰੋਜ਼ਪੁਰ ਤੋਂ ਖੜੇ ਆ, ਲਗਭਗ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਤੇ। ਇਹ ਪਿੰਡ ਹੈਗਾ ਨਿਹਾਲਾ ਕਿਲਚਾ, ਅੱਗੇ ਬਹੁਤ ਸਾਰੇ ਪਿੰਡ ਆ। ਇਹ ਪਿੰਡ ਦਰਿਆ ਤੋਂ ਚਾਰ ਪੰਜ ਕਿਲੋਮੀਟਰ ਤੇ ਉਰੇ ਆ, ਦੂਰ ਆ। ਤੇ ਫਿਰ ਵੀ ਦੇਖੋ ਆ ਫਸਲਾਂ, ਇਸ ਸਾਈਡ ਤੇ ਵੀ ਸੜਕ ਤੋਂ ਮਤਲਬ ਜ਼ੀਰੋ, ਕੁਛ ਵੀ ਨਹੀਂ ਹੈਗਾ ਇਹਨਾਂ ਝੋਨਿਆਂ 'ਚ। ਇੱਧਰ ਜਿਹੜੇ ਐਸ ਸੜਕ ਤੋਂ ਐਸ ਸਾਈਡ ਆ ਸੱਜੇ ਪਾਸੇ, ਇੱਧਰ ਤਾਂ ਵੈਸੇ ਹੀ ਐਂ ਲੱਗ ਰਿਹਾ ਜਿਵੇਂ ਅੱਗ ਲਾਤੀ ਹੁੰਦੀ ਆ ਤੇ ਉੱਤੋਂ ਪਾਣੀ ਦੇ ਦਿੱਤਾ ਹੁੰਦਾ, ਮਤਲਬ ਵੱਢ ਕੇ ਝੋਨਾ। ਇਹ ਦੇਖ ਲਓ, ਇੱਥੋਂ ਤੱਕ ਆ ਸਾਰੇ ਨਿਆਈਆਂ ਫਸਲਾਂ ਸੀਗੀਆਂ। ਆਹ ਪਿੰਡ ਵੀ ਸਾਰਾ ਡੁੱਬਿਆ ਸੀਗਾ। ਆਹ ਵੇਲਾ ਇਹ ਇਹ ਵਾਲਾ ਨਿਹਾਲਾ ਕਿਲਚਾ ਤੇ ਆਹ ਸਾਰੀਆਂ ਫਸਲਾਂ। ਅੱਧੀ ਇਹ ਫੋਨ ਫੜੇ, ਆਹ ਦੇਖੋ ਕੁਛ ਘਰ ਆ ਹੈਗੇ ਆ, ਇਹ ਵੀ ਪਾਣੀ ਦੇ ਵਿੱਚ ਬਿਲਕੁਲ ਸੀਗੇ। ਆਹ ਪਿੰਡ ਸਾਰਾ ਡੁੱਬਿਆ ਸੀ। ਆਪਣੇ ਨਾਲ ਨਾਲ ਰਹੋ, ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਉਣਾ, ਦਰਿਆ ਦਿਖਾਉਣਾ ਤੇ ਇਹ ਸਾਰੇ ਪਿੰਡਾਂ ਦੇ ਹਾਲਾਤ ਦੇਖਦੇ ਆਪਾਂ। ਆਜੋ ਨਾਲ ਨਾਲ। ਇੱਥੋਂ ਪਿੰਡ ਤਾਂ ਯਾਰ ਇਹ ਬਹੁਤ ਵੱਡਾ ਲੱਗਦਾ, ਕਾਫੀ ਵੱਡਾ ਪਿੰਡ ਆ। ਇਹੋ ਜਿਹੇ ਕਈ ਪਿੰਡ ਆਪਾਂ ਗਾਂਹ ਦੇਖਣੇ ਆ, ਦਰਿਆ ਤੱਕ ਜਾਣਾ, ਬਾਰਡਰ ਤੱਕ ਜਾਣਾ, ਉੱਥੋਂ ਤੱਕ ਸਾਰੇ ਪਿੰਡ ਤੁਹਾਨੂੰ ਦਿਖਾਉਣਾ। ਪਹਿਲਾਂ ਸੜਕਾਂ ਦਾ ਤਾਂ ਪਹਿਲਾਂ ਹੀ ਕੋਈ ਹਾਲ ਨਹੀਂ ਸੀਗਾ। ਫਿਰੋਜ਼ਪੁਰ ਆਉਂਦਿਆਂ ਤੇਰਾਂ ਕਿਲੋਮੀਟਰ ਆਉਂਦਿਆਂ ਦੋ ਘੰਟੇ ਲੱਗ ਗਏ ਸਾਨੂੰ। ਆਹ ਦੇਖੋ, ਆਹ ਸੜਕ ਪਹਿਲਾਂ ਹੀ ਇਹੋ ਜਿਹੀਆਂ ਸੀ, ਉੱਤੋਂ ਜਿਹੜਾ ਦਰਿਆ ਦੀ ਮਾਰ ਆ ਉਹਨੇ ਬੁਰਾ ਹਾਲ ਕਰਤਾ। ਆਹ ਦੇਖੋ ਫਿਰਨੀ ਆ ਇਹ ਪਿੰਡ ਦੀ ਜਿਹੜੀ ਆਪਾਂ ਲੰਘ ਰਹੇ। ਇੰਨਾ ਉੱਚਾ ਪਿੰਡ, ਫਿਰ ਵੀ ਇਹਦੇ ਵਿੱਚ ਫੁੱਲ ਪਾਣੀ ਸੀਗਾ। ਘਰ ਸਾਰੇ ਹਿਜਰ ਕਰਕੇ ਵਿਚਾਰੇ ਬੰਨਾਂ ਬੁੰਨਾਂ ਤੇ ਬੈਠੇ ਸੀਗੇ, ਕਈ ਰਿਸ਼ਤੇਦਾਰਾਂ ਕੋਲ ਗਏ ਸੀਗੇ। ਪਿੰਡ ਦੀ ਫਿਰਨੀ ਇਹ, ਇਹੋ ਜਿਹੀਆਂ ਫਿਰਨੀਆਂ ਪਿੰਡਾਂ ਦੀਆਂ। ਫਿਰੋਜ਼ਪੁਰ ਦੇ ਪਿੰਡ ਆ, border area ਲਗਭਗ ਇਹੋ ਜਿਹਾ ਹੀ ਹੈਗਾ। ਆਹ ਸਾਰੀਆਂ ਫਸਲਾਂ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਊਗੀ ਬਸ ਐਂ ਹੀ ਆ, ਮਰ ਗਿਆ ਸਾਰਾ ਕੁਝ, ਬਰਬਾਦ ਹੋ ਗਿਆ। ਘਰਾਂ ਦੇ ਸਾਈਡ ਤੇ ਨਿਸ਼ਾਨ ਲੱਗੇ ਪਾਣੀ ਦੇ, ਜਿੰਨਾ ਇਹਨਾਂ ਪਾਣੀ ਸੀਗਾ। ਸਭ ਕੁਝ ਇੱਕ ਵੱਡੇ ਹੀ ਲੈਵਲ ਹੋ ਗਿਆ। ਬਸ ਸੱਚੇ ਪਾਤਸ਼ਾਹ ਨੇ ਇੰਨੀ ਕੁ ਕਿਰਪਾ ਰੱਖੀ ਆ ਤੇ ਜਿਹੜੇ ਆਹ ਰਸਤੇ ਆ ਇਹ ਮਾੜੇ ਮੋਟ ਬਚੇ ਆ, ਮਤਲਬ ਲੰਘਣ ਦੇ ਲਈ, ਕਿਉਂਕਿ ਜੇ ਟੁੱਟ ਜਾਂਦੇ ਬਣਾਉਣੇ ਕਿੰਨੇ ਆ, ਪਹਿਲਾਂ ਹੀ ਨਹੀਂ ਕੋਈ ਬਣਾਉਂਦਾ ਹਨਾ, ਇਹ ਬਚੇ ਆ।
ਆ ਅਗਲਾ ਪਿੰਡ ਇੱਥੋਂ ਸ਼ੁਰੂ ਹੋ ਗਿਆ, ਉਹ ਪਿੰਡ ਆਪਾਂ ਟੱਪ ਆਏ। ਆ ਦੇਖੋ, ਇੱਥੇ ਵੀ ਇਹ ਅਗਲਾ ਪਿੰਡ ਆ, ਇਹ ਪਿੰਡ ਦਾ ਬੋਰਡ ਅੱਗੇ ਲੱਗਿਆ ਹੋਊਗਾ। ਆ ਇਹ ਪਿੰਡ ਦੀ ਫਿਰਨੀ ਜਿਹੜੀ ਆਪਾਂ ਲੰਘਾਂਗੇ ਹੁਣ, ਪਤਾ ਨਹੀਂ ਸਕੂਟਰੀ ਲੰਘੂਗੀ ਜਾਂ ਨਹੀਂ, ਰੱਬ ਦਾ ਨਾਂ ਲੈ ਕੇ ਲੰਘ ਜੂਗੀ। ਜਵਾਕਾਂ ਨੂੰ ਵੀ ਅੱਜ ਛੁੱਟੀ ਆ ਹਨਾ? ਨਹੀਂ, ਇਹ ਫਿਰ ਕਿਵੇਂ ਆ ਗਏ? ਟਾਈਮ ਹੋ ਗਿਆ ਹਨਾ, ਦੋ ਵੱਜ ਗਏ। ਦੇਖੋ ਦੋਨੇ ਸਾਈਡ ਤੇ ਫਸਲਾਂ ਦਾ ਕੋਈ ਹਾਲ ਨਹੀਂ। ਇੱਥੇ ਕਦੇ ਲੋਕਾਂ ਨੇ ਸੋਚਿਆ ਵੀ ਨਹੀਂ ਹੋਣਾ ਕਿ ਉਰੇ ਦਰਿਆ ਆਊਗਾ, ਦਰਿਆ ਦਾ ਪਾਣੀ ਆਊਗਾ। ਆਹ ਅਗਲਾ ਪਿੰਡ ਆ, ਸਾਹਮਣੇ ਦੇਖੋ ਗੁਰੂ ਘਰ ਨਜ਼ਰ ਆ ਰਿਹਾ ਤੇ ਆਹ ਸਾਰੇ ਪਿੰਡ ਦੇ ਘਰ। ਪਿੰਡ ਦਾ ਨਾਂ ਇੱਥੇ ਲਿਖਿਆ ਹੋਊਗਾ ਕਿਤੇ ਨਾ। ਇਹ ਨੀਗਾ ਟੈਂਡੀ ਵਾਲਾ, ਇਹ ਨਵਾਂ ਪਿੰਡ ਆ। ਦੇਖ ਲੈਂਦੇ ਆ ਪੁੱਛ ਕੇ ਉਹ ਬਾਈਆਂ ਕੋ। ਆ ਇਹ ਪਿੰਡ ਦੀਆਂ ਫਿਰਨੀਆਂ, ਗੁਰੂ ਘਰ ਵੀ ਹੈਗਾ। ਆ ਬੱਸ ਸਟੈਂਡ ਵੀ ਬਣਾਇਆ। ਹਾਂ, ਨਿਹਾਲਾ ਕਿਲਚਾ ਹਨਾ, ਇਹ ਆ ਪਿੰਡ ਨਿਹਾਲਾ ਕਿਲਚਾ। ਆ ਬਾਈ ਨੂੰ ਪੁੱਛਦੇ ਆ, ਇਹ ਬੱਸ ਸਟੈਂਡ ਆ। ਬਾਈ ਪਿੰਡ ਕਿਹੜਾ ਇਹ? ਨਿਹਾਲਿਆ। ਪਿਛਲਾ ਪਿੰਡ ਕਿਹੜਾ ਸੀ ਜਿਹੜਾ? ਕਿਲਚੇ। ਅੱਛਾ, ਇਹ ਨਿਹਾਲੇ ਵਾਲਾ, ਇਹ ਨਿਹਾਲੇ ਵਾਲਾ ਪਿੰਡ ਆ, ਉਹ ਕਿਲਚੇ, ਮਤਲਬ ਇਕੱਠਾ ਹੀ ਲਿਖਿਆ ਸੀ ਨਿਹਾਲਾ ਕਿਲਚਾ। ਠੀਕ ਹੈ, ਠੀਕ ਹੈ। ਇਹ ਨਿਹਾਲੇ ਵਾਲਾ ਪਿੰਡ ਦੀ ਉਹ ਉੱਥੋਂ ਤੱਕ ਫਿਰਨੀ ਆਪਾਂ ਦੇਖ। ਸਤਿ ਸ੍ਰੀ ਅਕਾਲ ਬਾਈ। ਉਹ ਉੱਥੋਂ ਤੱਕ ਦੇਖਦੇ ਆ। ਆਹ ਪਿੰਡ ਆ, ਪਿੰਡ ਦੀਆਂ ਫਿਰਨੀਆਂ ਦੀ ਆਪਾਂ ਚੱਕਰ ਲਾਉਣਾ ਸੀਗਾ। ਓਹੋ ਹੋ ਹੋ, ਨਹੀਂ ਲੰਘਿਆ ਜਾਣਾ, ਇਹ ਫਿਰਨੀ ਨੀਗੀ, ਇਹ ਵਿੱਚ ਦੀ ਗਲੀ ਆ, ਨਹੀਂ ਲੰਘਿਆ ਜਾਣਾ। ਇੱਧਰ ਦੀ ਮੋੜ ਲਈਏ, ਇੱਧਰ ਦੇਖਦੇ ਆ। ਪਿੰਡ ਦੀ ਸਾਈਡ ਸਾਈਡ ਦੀ ਆਪਾਂ ਲੰਘ ਰਹੇ ਆ। ਇਹ ਸਾਰੇ ਘਰ, ਫਸਲਾਂ ਦਾ। ਹੋਰ ਬਾਈ ਕੀ ਹਾਲ ਹੈ? ਉਹ ਬਸ ਇੱਥੋਂ ਤੱਕ ਪਿੰਡ ਇਹ ਖਤਮ ਹੋ ਜਾਂਦਾ ਨਿਹਾਲੇ ਵਾਲਾ। ਆਹ ਸਾਈਡ ਦੀ ਆਹ ਲਾਸਟ ਵਾਲਾ ਘਰ ਆ। ਹੂੰ ਆਹ ਸਾਰੀਆਂ ਕੀ ਵਾਹਿਆ ਇਹਦੇ ਵਿੱਚ, ਕੁਛ ਵਾਹਿਆ ਹਨਾ, ਫਸਲਾਂ ਤਾਂ ਸਾਰੀਆਂ ਖਰਾਬ ਹੋ ਗਈਆਂ। ਅੱਗੇ ਤਾਂ ਚਲੋ ਰੇਤਾ ਵਾਲੇ ਲੱਗੇ ਆ ਯਾਰ, ਰੇਤਾ ਕੱਢਣ ਵਾਲੇ ਆ। ਜਿਹੜੀਆਂ ਸੜਕਾਂ ਪਾਣੀ ਨੇ ਤੋੜੀਆਂ, ਹੜ੍ਹਾਂ ਨੇ, ਤਾਂ ਇਹ ਪਿੰਡਾਂ ਦੀ ਆ ਸੜਕ ਆ ਪੱਕੀ ਜਿੱਥੇ ਆਪਾਂ ਜਾ ਰਹੇ ਆ। ਆਹ ਅਗਲੀ ਵੀ ਸੜਕ ਆ, ਆ ਜਿਹੜੀ ਬਰਬਾਦ ਹੋਈ ਆ, ਇਹ ਹੁਣ ਜ਼ੋਰ ਲਾ ਕੇ ਬਰਬਾਦ ਕੀਤੀ ਜਾ ਰਹੀ ਆ ਰੇਤਾ ਰੂਤਾ ਕੱਢ ਕੇ। ਜਿਹੜੇ ਲੋਕ ਵੱਸਦੇ ਆ ਉਹਨਾਂ ਨੂੰ ਹੁਣ ਉਜਾੜਨਾ। ਉਹ ਦੇਖੋ ਇੱਧਰ ਵੀ ਰੇਤਾ ਰੂਤਾ ਕੱਢੀ ਜਾ ਰਹੀ ਆ। ਆਹ ਸੜਕ ਦਾ ਕੋਈ ਹਾਲ ਆ? ਆਹ ਅੱਗੇ ਦੇਖੋ, ਇਹ ਪੱਕੀ ਸੜਕ ਲੱਗ ਰਹੀ ਤੁਹਾਨੂੰ। ਸ਼ਾਇਦ ਪਾਣੀ ਨੇ, ਕੁਦਰਤ ਨੇ ਬਚਾਈ ਆ, ਪਰ ਆਪਾਂ ਨਹੀਂ ਹੁਣ ਰਹਿਣ ਦੇਣੀ। ਆਪਾਂ ਜ਼ੋਰ ਲਾ ਕੇ ਰੇਤਾ ਕੱਢ ਕੇ ਆ ਜਿਹੜੀਆਂ ਫਿਰਨੀਆਂ ਇਹਨਾਂ ਨੂੰ ਬਰਬਾਦ ਕਰ ਦੇਣਾ, ਹੁਣ ਇਹਨਾਂ ਲੋਕਾਂ ਦਾ ਲਾਂਘਾ ਬੰਦ ਕਰ ਦੇਣਾ, ਤੇ ਜਿਹੜਾ ਰੱਬ ਦੀ ਇਹਨਾਂ ਨੂੰ ਮਾਰ ਪਈ ਆ, ਉੱਤੋਂ ਬੰਦੇ ਨੇ ਇਹਨਾਂ ਨੂੰ ਹੋਰ ਮਾਰ ਪਾ ਦੇਣੀ। ਇਹ ਇਹੋ ਜਿਹੇ ਕੰਮ ਆ ਸਰਕਾਰਾਂ ਦੇ ਭਾਈ। ਲੈ ਆ ਦੇਖੋ ਇੱਧਰ ਵੀ ਸਾਰਾ, ਇਹ ਸਾਰੇ ਲੋਕ ਉੱਠ ਗਏ ਹੋਣਗੇ, ਪਿੰਡਾਂ 'ਚ ਹੀ ਰਹੇ ਨਹੀਂ ਹੋਣੇ। ਮਤਲਬ ਜਦੋਂ ਪਾਣੀ ਆਇਆ, ਇੱਕ ਮਗਰ ਘਰ ਸੀਗਾ, ਸਾਰੇ ਨਾਲ ਦੇ ਘਰ ਆ, ਸਾਹਮਣੇ ਵੀ ਸਾਰੇ ਘਰ ਇਸ ਪਿੰਡ ਦੇ। ਇੱਧਰ ਵੀ ਆ ਦਿਖਾਈ ਸੱਜੇ ਬੰਨੇ ਖੁੱਲਾ ਮਾਹੌਲ ਆ ਘਰਾਂ ਦਾ, ਇਹੋ ਜਿਹੇ ਘਰ ਆ। ਨਿਹਾਲੇ ਵਾਲਾ ਪਿੰਡ ਆ ਇਹ, ਆ ਸਾਰੇ ਘਰ ਆ। ਤੇ ਬਸ ਆ ਫਿਰਨੀ ਆ ਇਸ ਪਿੰਡ ਦੀ। ਅੱਗੇ ਵੀ ਜਾਂਦੀ ਆ ਆਹ ਗਲੀ, ਅੱਗੇ ਤੁਹਾਨੂੰ ਉਹ ਉੱਥੋਂ ਤੱਕ ਘਰ ਦਿਖਾ ਦਿੰਨੇ ਆਪਾਂ। ਅੱਗੇ ਨਹੀਂ ਜਾਊਗੀ ਕਿਉਂਕਿ ਅੱਗੇ ਗਲੀ ਬੰਦ, ਉਹ ਆ ਚਿੱਕੜ ਆ ਬਾਹਲਾ, ਬੰਦ ਕਰ। ਮੈਨੂੰ ਆਪਾਂ ਚੱਕਰ ਲਾ ਰਹੇ ਹਾਂ। ਬਾਈ ਕੀ ਹਾਲ ਆ? ਠੀਕ ਹੈ, ਬਾਈ ਨੂੰ ਪੁੱਛ ਲਈ। ਤੁਹਾਡੇ ਪਿੰਡ ਫਿਰ ਪਾਣੀ ਆ ਗਿਆ ਸੀਗਾ ਜੀ?
ਹਾਂਜੀ।
ਛੱਡ ਗਏ ਸੀ ਪਿੰਡ?
ਨਹੀਂ, ਪਿੰਡ ਕੋਠਿਆਂ ਦੇ ਉੱਤੇ ਚੜ੍ਹ ਗਿਆ ਸੀ।
ਕਿੰਨੇ ਕੁ ਦਿਨ?
ਉੱਤੇ ਦਸ ਦੇ ਉੱਤੇ ਰਹੇ ਹਾਂ।
ਅੱਛਾ।
ਹਾਂ।
ਠੀਕ, ਸਾਰਾ ਪਿੰਡ ਹੀ ਕਿ ਕਈ ਚਲੇ ਗਏ?
ਕਈ ਵਿੱਚ ਜਵਾਕ ਛੋਟੇ ਛੋਟੇ ਕੱਢ ਦਿੱਤੇ ਹਨ।
ਠੀਕ ਹੈ ਜੀ, ਠੀਕ ਹੈ।
ਕਿਸ਼ਤੀਆਂ ਤੇ ਬਾਹਰ ਕੱਢ ਦਿੱਤੇ।
ਕਿੰਨਾ ਕਿੰਨਾ ਪਾਣੀ ਸੀਗਾ ਇੱਥੇ?
ਇੱਥੇ ਆਇਆ ਪੰਜ ਕੁ ਫੁੱਟ। ਹਾਂ।
ਠੀਕ ਹੈ ਜੀ। ਆ ਸਾਰਾ ਫਿਰ ਪਸ਼ੂਆਂ ਨੂੰ ਕਿੱਥੇ ਬੰਨਿਆ ਫਿਰ?
ਪਸ਼ੂ ਜਿਹੜੇ ਆ ਬਾਹਰ ਕੱਢ ਤੇ ਬੰਨ ਤੇ।
ਅੱਛਾ।
ਹਾਂ।
ਠੀਕ ਹੈ, ਠੀਕ ਹੈ।
ਤੇ ਪਸ਼ੂ ਬਾਅਦ ਵਿੱਚ ਹੁਣ ਲਿਆਂਦੇ ਜਦੋਂ ਪਾਣੀ ਥਾਂ ਥਾਂ ਸੁੱਕ ਗਿਆ।
ਫਸਲਾਂ ਸਾਰੀਆਂ ਖਰਾਬ ਹੋ ਗਈਆਂ।
ਆਹ ਵੇਖੋ ਹਾਂ ਸਾਰੀਆਂ ਖਰਾਬ।
ਕੀ ਕੰਮ ਕਰਦੇ ਤੁਸੀਂ?
ਅਸੀਂ ਤਾਂ ਮਿਹਨਤੀ ਹੈਗੇ ਹਾਂ।
ਅੱਛਾ, ਤੁਸੀਂ ਮਜ਼ਦੂਰੀ ਕਰਦੇ।
ਹਾਂ, ਠੇਕੇ ਤੇ ਲਿਆ ਕਿੱਲਾ ਇੱਕ, ਪੱਠੇ ਪੁੱਠੇ ਬੀਜ ਲੈਣੇ।
ਹੂੰ। ਤੇ ਬਾਈ ਦੂਜਾ ਅਹ ਸਕੂਲ ਹੈਗਾ ਪਿੰਡ 'ਚ?
ਹਾਂ, ਸਕੂਲ ਤੇ ਇੱਥੇ ਨਹੀਂ, ਉਹ ਪਿੰਡ ਹੈਗਾ।
ਤੁਹਾਡੇ ਪਿੰਡ ਨਹੀਂ ਹੈਗਾ?
ਸਾਡੇ ਪਿੰਡ ਦਾ ਸਕੂਲ ਉਹ ਬਣਿਆ ਕਿਲਚਾਂ ਦੇ ਵਿੱਚ।
ਨਹੀਂ, ਤੁਸੀਂ ਆਪਦੇ ਪਿੰਡ ਦਾ ਦੱਸੋ।
ਸਾਡੇ ਪਿੰਡ 'ਚ ਨਹੀਂ, ਆਂਗਣਵਾੜੀ ਦਾ ਹੈਗਾ ਆ।
ਕਿੱਥੇ ਆ?
ਉਹ ਇੱਥੇ ਗੁਰਦੁਆਰੇ ਕੋਲੇ।
ਗੁਰਦੁਆਰੇ ਕੋਲ ਪੰਜਵੀਂ ਦਾ ਹੋਊਗਾ ਫਿਰ।
ਹੂੰ। ਨਹੀਂ ਨਹੀਂ, ਦੂਜੇ ਛੋਟੇ ਬੱਚੇ ਜਿਹੜੇ, ਛੋਟੇ ਬੱਚੇ।
ਛੋਟੇ ਬੱਚੇ ਜਿਹੜੇ। ਠੀਕ ਹੈ ਜੀ।
ਹਾਂ।
ਤੇ ਹਸਪਤਾਲ
ਹਸਪਤਾਲ ਨਹੀਂ ਹੈ।
ਨਹੀਂ ਹੈਗਾ?
ਨਾ, ਬਾਹਰੋਂ ਹੀ ਡਾਕਟਰ ਆਉਂਦੇ ਆ, ਦਵਾਈਆਂ ਦੇ ਜਾਂਦੇ ਆ।
ਹੂੰ, ਹਸਪਤਾਲ ਨਹੀਂ ਹੈਗਾ।
ਨਾ।
ਬੱਸ ਆਉਂਦੀ ਹੈ?
ਬੱਸ ਹੁਣ ਨਾ।
ਨਹੀਂ ਆਉਂਦੀ।
ਨਹੀਂ।
ਕਿਵੇਂ ਫਿਰ ਇੱਥੇ ਬੱਚਿਆਂ ਬੁੱਚਿਆਂ ਨੂੰ ਫਿਰ ਸਕੂਲ ਕਿਵੇਂ ਆਪ ਹੀ ਛੱਡ ਕੇ ਆਉਂਦੇ?
ਹਾਂ, ਆਪ ਹੀ ਕੋਈ ਤੁਰ ਜਾਂਦੇ ਨੇ।
ਅੱਛਾ,
ਛੋਟੇ ਜਿਹੜੇ ਬੱਚੇ ਇਹਨਾਂ ਜਿਹੇ ਨੇ, ਇਹਨਾਂ ਨੂੰ ਛ ਛੱਡਣਾ ਪੈਂਦਾ।
ਇਹ ਨਿੱਕੇ ਬੱਚਿਆਂ ਨੂੰ? ਅੱਛਾ, ਜਿਹੜੇ ਠੀਕ ਹੈ,
ਹਾਂ, ਨਿੱਕੇ ਬੱਚਿਆਂ ਨੂੰ, ਜਿਹੜੇ ਕੋਈ ਦਸ ਬਾਰਾਂ ਸਾਲ ਦਾ ਉਹ ਤੁਰ ਜਾਂਦਾ।
ਠੀਕ ਹੈ ਜੀ, ਠੀਕ ਹੈ। ਇਹ ਬਾਈ ਦਾ ਘਰ ਆ।
ਹਾਂ, ਦੀਵਾਨ ਸਿੰਘ।
ਇੰਨੇ ਕੁ ਘਰ ਹੈਗੇ ਆ ਪਿੰਡ 'ਚ, ਮਤਲਬ ਕਾਫੀ ਮੀਡੀਅਮ ਸਾਈਜ਼ ਦਾ ਪਿੰਡ ਕਹਿ ਸਕਦੇ ਆ, ਛੋਟਾ ਵੀ ਨਹੀਂ ਹੈਗਾ, ਬਾਹਲੇ ਵੱਡੇ ਪਿੰਡਾਂ 'ਚ ਵੀ ਹੈ ਨਹੀਂ। ਕੋਈ ਇੱਥੇ ਸਿੱਖਿਆ ਦਾ ਪ੍ਰਬੰਧ ਨਹੀਂ ਹੈਗਾ, ਕੋਈ ਸਿਹਤ ਦਾ ਨਹੀਂ ਹੈਗਾ, ਕੋਈ ਬੱਸ ਨਹੀਂ ਆਉਂਦੀ। ਇਹ ਇਹੋ ਜਿਹੇ ਪਿੰਡ ਸਾਡੇ ਜਿਹੜੇ ਆ ਪੰਜਾਬ ਦੇ ਜਾਂ ਭਾਰਤ ਦੇ ਹੈਗੇ ਆ। ਇਸ ਪਿੰਡ ਦਾ ਗੁਰੂ ਘਰ ਤੇ ਗੁਰੂ ਘਰ ਦੇ ਵਿੱਚ ਉਹ ਆਂਗਣਵਾੜੀ ਸੈਂਟਰ ਇਸ ਸਾਈਡ ਤੇ ਲੱਗਿਆ ਹੈਗਾ, ਉਹ ਸਾਹਮਣੇ ਲਿਖਿਆ ਹੈਗਾ ਆਂਗਣਵਾੜੀ ਸੈਂਟਰ ਨਿਹਾਲੇ ਵਾਲਾ। ਪਤਾ ਨਹੀਂ ਬੱਚੇ ਬੁੱਚੇ ਪੜ੍ਹਦੇ ਹੋਣ ਕਿ ਨਾ, ਕਿਉਂਕਿ ਇੱਥੇ ਲੋਕ ਲੱਗਿਆ, ਉਹ ਸਾਈਡ ਦੀ ਹੋਊਗਾ ਹਨਾ। ਇਹਨਾਂ ਦਾ ਪੁਲ ਬਣਦਾ ਸੀਗਾ ਪਹਿਲਾਂ ਦਰਿਆ ਤੇ, ਹੁਣ ਆਹ ਰਸਤਾ ਅਗਲੇ ਪਿੰਡਾਂ ਨੂੰ ਜਾਣ ਦਾ। ਇੱਟਾਂ ਲੱਗੀਆਂ ਇਸ ਰਸਤੇ, ਪਾਣੀ ਐ ਚੱਲਦਾ ਸੀਗਾ ਇੱਥੇ, ਸੱਤ ਸੱਤ ਛੇ ਛੇ ਸੱਤ ਸੱਤ ਫੁੱਟ ਪਾਣੀ ਸੀਗਾ ਦਰਿਆ ਦਾ। ਦੇਖੋ ਫਸਲਾਂ ਦਾ ਤਬਾਹੀ ਲਾ ਦਿੱਤੀ, ਘਰਾਂ ਨੂੰ ਉਜਾੜਤਾ ਯਾਰ। ਹੁਣ ਲੋਕ ਘਰਾਂ 'ਚ ਆਏ ਆ, ਪਰ ਘਰਾਂ 'ਚ ਆ ਕੇ ਦੇਖਿਆ ਕੁਛ ਵੀ ਹੈ ਨਹੀਂ, ਸਾਰਾ ਕੁਛ ਹੀ ਤਬਾਹ ਹੋ ਗਿਆ। ਕਿਸੇ ਨੇ ਬੂਟੇ ਲਾਏ ਸੀ, ਕਿਸੇ ਨੇ ਸਬਜ਼ੀ ਬੀਜੀ ਸੀ, ਕਿਸੇ ਮਿਰਚਾਂ ਲਾਈਆਂ, ਸਭ ਕੁਝ ਹੀ ਬਰਬਾਦ।